ਜੇ ਡੀਜੀਪੀ ਸਾਹਿਬ ਤੇ ਆਪ ਪੁਲਿਸ ਆਪਣਾ ਤੇ ਡੀਆਈਜੀ ਸਾਹਿਬ ਜਿਹੜੇ ਆ ਮਨਦੀਪ ਸਿੰਘ ਔਰ ਐਸਐਸਪੀ ਸਾਹਿਬ ਡਾਕਟਰ ਨਾਨਿਤ ਸਿੰਘ ਦੀਆਂ ਹਦਾਇਤਾਂ ਦੇ ਤਹਿਤ ਜਿਹੜਾ ਇਹ ਜਿਹੜੀ ਆ ਜਿਹੜੀ ਮਹਿੰਮ ਚਲਾਈ ਹੋਈ ਆ ਉਹ ਤੇ ਵਨ ਦੇ ਵਿੱਚ ਹੀ ਆਪਦੀ ਆ ਜਿਹੜੀ ਆ ਗੱਲ ਤੇ ਜਦੋਂ ਉਹਨੂੰ ਸਿਖਾਉਣਾ ਇਤਿਹਾਸ ਨੇ ਪੜ੍ਹ ਕੇ ਤੁਸੀਂ ਤੁਸੀਂ ਇੱਕ ਮੋਟਰ ਗੰਦੇ ਹੋਗੇ ਜਿਹੜਾ ਇਸ ਤਰ੍ਹਾਂ ਦੇ ਕੰਮ ਕਰਦੇ ਇੱਕ ਮਿੰਟ ਯਾਰ ਥੋੜੇ ਨਾਲ ਹੋ ਗਏ ਥੋੜੇ ਨਾਲ ਹੋ ਗਿਆ ਦ੍ਰਿਦ ਰਣ ਲੋਣ ਲੈਪਰਕੜਾ ਇਹ ਕਾਜ਼ੀ ਦੇ ਆਪਣੇ ਪਨੀਮ ਤੋਂ ਸੁਣਨੀ ਇਨਫੋਰਮੇਸ਼ਨ ਆਈ ਸੀ ਕਿ 23 ਤਰੀਕ ਨੂੰ ਫਲਟ ਕੀ ਹੋਈ ਨਸ਼ੇ ਕਾਰਨ ਮਾਰ ਹੋ ਗਿਆ ਨਾ ਜਿਹਨਾਂ ਹਸਪੀਟਲ ਆਪਰੇਟਿਵ ਸਟੇ ਕੋਧ ਵਿੱਚ ਸੀ ਐਫ ਆਈ ਆਰ ਨੰਬਰ ਹੈਗਾ ਜੀ 14 ਬਟਾਪੱਛੀ ਅਸੀਂ ਅੰਡਰ ਸੈਕਸ਼ਨ 105 ਕਾਟ 2 ਬੀਐਨਐਸ ਦੇ ਤਹਿਤ ਐਫਆਈਆਰ ਰਜਿਸਟਰੀ ਕੀਤੀ ਹੈ। ਇਸ ਵਿੱਚ ਕੌਣ ਕੌਣ ਕਿਹ ਕਿਹੜੀ ਇਨਵੋਲਵਮੈਂਟ ਪਾਈ ਗਈ ਹੈ? ਆਸ਼ਾ ਗੀਤ ਰਤੀ ਇਥੋਂ ਲਈ ਹੈ ਜਿਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਐਫਆਈਆਰ ਰਜਿਸਟਰੀ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ ਸੱਤ ਜਨਾਂ ਦਾ ਨਾਮਜ਼ਦ ਕੀਤਾ ਹੈ ਜਿਨ੍ਹਾਂ ਦੇ ਵਿੱਚ ਅਸੀਂ ਚਾਰ ਜਨਾਂ ਨੂੰ ਰੌਂਡ ਅਪ ਕਰਤਾ ਹੈ। ਕੋਈ ਹੋਰ ਨਾਮ ਕਿਵੇਂ ਹੈ? ਆ ਉਹਨਾਂ ਦੇ ਨਾਮ ਹੈਗੇ ਆ ਜੀ ਜਸਪੀਰ ਰਥਕਾਲੀ ਇਹਦੇ ਉੱਪਰ 13 ਐਫਆਈਆਰ ਦਰਜ ਹੈਗੀਆਂ ਚਰਨੋਂ ਪਤਨੀ ਮਲਕੀਤ ਸਿੰਘ ਇਹਦੇ ਤੇ ਵੀ 8-10 ਐਫਆਈਆਰ ਦਰਜ ਜਿਹੜੀਆਂ ਹੈਗੀਆਂ ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ ਇਹਦੇ ਤੇ ਵੀ ਆਪਾਂ ਯਾ ਪਹਿਲਾਂ ਹੈਗੀਆਂ ਇੱਕ ਸਰਪੰਚ ਜੀ ਗੁਰਪ੍ਰੀਤ ਕੌਰ ਉਤਰੀ ਜਸਵੰਤ ਸਿੰਘ ਰੋਟੀ ਚੰਨਾ ਦੀ ਸਰਪੰਚ ਜੀਆ ਇਹਦੇ ਉੱਪਰ ਵੀ ਇੱਕ ਐਫਆਈਆਰ ਜਿਹੜੀ ਐਸ.ਆਈ.ਐਫ ਦੀ ਪਹਿਲਾਂ ਦਰਜ ਹੈ ਮੌਜੂਦਾ ਸਰਪੰਚ ਹਾਂਜੀ ਇਹ ਮੌਜੂਦਾ ਜਿਹੜੀ ਸਰਪੰਚ ਜੀ ਉਹਦੇ ਸਾਹਮਣੇ ਆਈ ਸੀਦਾ ਹੁਣ ਇਸ ਦੀ ਡਵੈਲਪਮੈਂਟ ਕੀ ਹੈ ਆ ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਹੈ ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਕਿ ਆ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਤੇ ਮੇਰਾ ਬੱਚਾ ਵੀ ਜਣਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ ਤੇ ਇਹਦਾ ਸਰਪੰਚੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦੱਬ ਚ ਰੱਖਿਆ ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਕਦੀ ਰੇਡ ਕਰਨ ਨੂੰ ਚਾਹਦੀ ਆ ਇਹ ਪੂਰੇ ਸਾਮਣ ਤੋਂ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਆਮ ਪਬਲਿਕ ਨੂੰ ਵੀ ਬੋਲਦੀ ਹੈ ਤੁਸੀਂ ਇੱਥੇ ਕਿਉਂ ਆਏ ਹੋ ਕਿਉਂ ਰੇਡ ਕਰਨ ਆਏ ਹੋ ਤੁਸੀਂ ਕਿਹੜੇ ਹੱਥ ਨਾਲ ਆਏ ਹੋ ਪਲੱਸ ਇਹ ਜਦੋਂ ਕਿਸੇ ਨੂੰ ਅਸੀਂ ਐਫ ਆਈਆਰ ਦੇ ਵਿੱਚ ਦਰਜ ਕਰ ਲੈਂਦੇ ਆ ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ ਉਹਦੇ ਪਿੱਛੇ ਆ ਕੇ ਹਰ ਇੱਕ ਬੰਦੇ ਦੇ ਪਿੱਛੇ ਆ ਕੇ ਜਿੰਨੇ ਵੀ ਨਸ਼ੇ ਵਾਲਿਆਂ ਨੂੰ ਅਸੀਂ ਬੰਦ ਕੀਤਾ ਹੈ ਜ ਉਹਨਾਂ ਦੀਆਂ bail ਵਗੈਰਾ ਇਹ ਕਰਾਂਦੀ ਆ ਤੁਹਾਡੇ ਕਹਿਣ ਦਾ ਮਤਲਬ ਕਲੀਅਰ ਆ ਕਿ ਕੋ ਬੋਲਦੀ ਰਾਜਨੀਤੀ ਨੂੰ ਲੈ ਕੇ ਨਸ਼ਾ ਵਿਚਨ ਵਾਲਿਆਂ ਨੂੰ ਸਰਪੰਚ ਜਿਹੜੀ ਮਦਦ ਦਿੰਦੀ ਆ ਮਾਂ ਤਰੀ ਕਰਾਉਂਦੀ ਆ ਆਡੀਟ ਤੇ ਟੋਡੇ ਜਾਇਦ ਤੇ ਵੀ ਪੁੱਛ ਪੁੱਛ ਮੈਂ ਇਹਦੇ ਵਿੱਚ ਕੋਈ ਰਾਤ ਨੀ ਲੈ ਕੇ ਆਉਂਗੀ ਜੀ ਜੋ ਸਾਨੂੰ ਇਨਫੋਰਮੇਸ਼ਨ ਆਈ ਆ ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕੀਤੀ ਆ ਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਝ ਜਿਹੜੀ ਆ ਪੈਸਿਆਂ ਦੀ ਟਰੱਕ ਮੰਨੀ ਆ ਜਿਹੜੀ ਉਹ ਵੀ ਰਿਕਵਰ ਅਸੀਂ ਕੀਤੀ ਆ ਇਹ ਜਦੋਂ ਕਿਸੇ ਨੂੰ ਛਡਾਉਣ ਦੀ ਆ ਤਾਂ ਉਹਦੇ ਤੋਂ ਪੈਸੇ ਵੀ ਮੰਗ ਕਰਦੀ ਆ ਉਹਨੂੰ ਵੀ ਜਿਹੜੇ ਅਸੀਂ ਤਿੰਨ ਜਾਣੇ ਐਫ ਆਈ ਆਰ ਦੇ ਵਿੱਚ ਅਰੈਸਟ ਕੀਤੇ ਆ ਉਹਨਾਂ ਨੂੰ ਛਡਾਉਣ ਤੋਂ ਦਿਨੇ 20000 ਰੁਪਏ ਦੀ ਰਕਮ ਨੇ ਵੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹ ਜਿਹੜੇ ਡਿਸੈਂਸੀ ਆ ਜਿਹੜੇ ਉਹਨਾਂ ਨੇ ਵੀ ਕਬੂਲ ਕੀਤਾ ਆ ਕਿ ਜਦੋਂ ਆ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਸਾਡੇ ਕੋਲ 33000 ਰੁਪਏ ਦੀ ਮੰਗ ਕਰਦੀ ਆ। ਉਹ ਕਿੰਨੀ ਕਿ ਦਿਨ ਤੋਂ ਮੁੰਡਾ ਉਹ ਨਾ ਕੋਈ ਨਸ਼ਾ ਛਡਾਉਂਦਾ ਜਾਂਦਾ ਸੀ। ਇਹ ਪਿਛਲੇ 2 ਮਹੀਨਿਆਂ ਤੋਂ ਨਾਬਾਟਾ ਡਾਉ ਕੇਂਦਰ ਤੇ ਦਾ ਉੱਥੇ ਐਡਮਿਟ ਸੀ ਤੇ ਪਿਛਲੇ 6 ਸਾਲਾਂ ਤੋਂ ਇਹ ਮੁੰਡਾ ਇਹ ਨਸ਼ੇ ਕਰਨ ਦਾ ਆਦੀ ਸੀ। ਤੇ ਇਹਦੇ ਫਾਦਰ ਦੇ ਦੱਸਣ ਦੇ ਮਤਾਬਕ ਇਹ ਇਹਨੇ ਕੁਆਲਿਫਾਈ ਕੀਤਾ ਕਿ ਮੈਂ ਘਰੇ ਜਾਣਾ ਤੇ ਹਸਪੀਟਲ ਵਾਲਿਆਂ ਨੇ ਇਹਨੂੰ ਬੱਸ ਸਟੈਂਡ ਤੇ ਛੱਡ ਕੇ ਆਏ ਸੀ ਉੱਥੋਂ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਤੇ ਰੋਦੀਪੁਰ ਤੋਂ ਜਿਹੜਾ ਨਾ ਚੱਲਿਆ ਕਿਸ ਸੰਪਰਕ ਚ ਕਿਵੇਂ ਆਇਆ ਸਾਹਿਲ ਜਿਹੜਾ ਰੋਦੀਪੁਰ ਵਾਲੇ ਦੇ ਸੰਪਰਕ ਵਿੱਚ ਇਹ ਪ੍ਰਾਣੇ ਦੋਸਤ ਮਿੱਤਰ ਹੈ ਜੀ ਤੇ ਆਪਸ ਚ ਪਹਿਲਾਂ ਉਹਦੀ ਗੱਲਬਾਤ ਹੁੰਦੀ ਸੀ ਕਿ ਦਾ ਦੋਸਤ ਹੀ ਇਹਨੂੰ ਇਥੇ ਨਾਪੇ ਲੈ ਕੇ ਆਲੇ ਸੀ ਕਿ ਇਹਨੂੰ ਇਥੇ ਇਮਟ ਕਰਾਉਣਾ ਬੜੀ ਬੇਦਰਖ ਸੁਖਾ ਨਾਮ ਦਾ ਕੋਈ ਤਾਂ ਕਿੱਥੇ ਦਾ ਸੀ ਗਰੀਬ ਸਾਹਿਲ ਲੋ ਚੰਡੀਗੜ੍ਹ ਦਾ 44 ਸੈਕਟਰ ਤਾਂ ਹੈਗਾ ਜਿਹੜਾ ਮਹਿਲਾ ਸਰਪੰਚਾ ਕਦੋਂ ਤੋਂ ਉਹ ਜਿਹੜੀ ਹੈਗੀ ਹੈਦੀ ਮੱਤਦ ਕਰ ਰਹੀ ਸੀ ਨਸ਼ਾ ਤਸਕਰਾਂ ਕਿੰਨੇ ਸਾਲ ਤੋਂ ਤੇ ਹੁਣ ਤੱਕ ਜਿਹੜੇ 20 ਜਨ ਤੁਸੀਂ ਕਹਿ ਰਹੇ ਹੋ ਹੋਰ ਕਿੰਨੀ ਇੱਕ ਜਿਹੜੀ ਹੈਗੀ ਆ ਆਸੇ ਦੇ ਕੋਲੇ ਜਿਹੜੀ ਕੰਵੈਂਸ ਅਸੀਂ ਅੱਜ ਅੱਜ ਅਸੀਂ ਆਪੋ ਦਾ ਸਮਾਟ ਲੈਣਾ ਜੀ ਉਸ ਤੋਂ ਬਾਅਦ ਅਸੀਂ ਇਹਦੇ ਅੱਗੇ ਸਰਚ ਕਰਾਂਗੇ ਆ ਸਾਨੂੰ ਆਸ ਤੇ ਆਪੀ ਇਹਦੇ ਕਾਨੂੰ ਕੋਸ਼ਣ ਕੋਸ਼ਣ ਨੂੰ ਹੋਰ ਵੀ ਲੈਣਾ ਇਸ ਤਰ੍ਹਾਂ ਦੇ ਕਿ ਪਾਸੇ ਤਾਂ ਜਿਹੜੇ ਹੈਗੇ ਸਰਪੰਚ ਨਸ਼ਾ ਰੂਪ ਚ ਜਿਹੜੇ ਹੈਗੇ ਆ ਮੰਗ ਪੱਤਰ ਜਾਂ ਹੋਰ ਵੱਡੇ ਵੱਡੇ ਕੰਮ ਉਠਾ ਰਹੇ ਨੇ ਜਿਹੜੇ ਸਰਪੰਚ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਹਨ ਉਹਨਾਂ ਨੂੰ ਨਾਕਾ ਕਰਦੇ ਬਹੁਤ ਹੀ ਮੂਚੇ-ਮੂਚੇ ਤਕੀਰਿਆਲ ਹੁੰਦਾ ਆ ਮੈਂ ਤਾਂ ਇਹ ਨਹੀਂ ਕਹਾਂਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੋਣ